ਸਤਿ ਸ਼੍ਰੀ ਅਕਾਲ ਸਾਥੀਓ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ, ਹਾਰਦਿਕ ਅਭਿਨੰਦਨ ਹੈ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ਾ, Nomophobia. ਫੋਬੀਆ ਨਾਮ ਸੁਣ ਕੇ ਤੁਹਾਨੂੰ ਲੱਗਦਾ ਹੋਣਾ ਕਿ ਕਿਸੇ ਬਿਮਾਰੀ ਬਾਰੇ ਗੱਲ ਕਰਨ ਜਾ ਰਹੇ ਹਾਂ। ਜੀ ਹਾਂ, ਤੁਸੀਂ ਸਹੀ ਸੁਣਿਆ, ਆਪਾਂ ਕਿਸੇ ਬਿਮਾਰੀ ਬਾਰੇ ਗੱਲ ਕਰਨ ਜਾ ਰਹੇ ਹਾਂ, ਪਰ ਉਹ ਬਿਮਾਰੀ ਹੈ ਜਿਹੜੀ ਸਾਡੇ ਆਲੇ ਦੁਆਲੇ ਡੇਲੀ ਰੂਟੀਨ ਦੇ ਵਿੱਚ, ਹੋ ਸਕਦਾ ਅਸੀਂ ਆਪ ਵੀ ਇਸ ਤੋਂ ਗ੍ਰਸਤ ਹੋਈਏ, ਇਹ ਡੇਲੀ ਰੂਟੀਨ ਦੇ ਵਿੱਚ ਸਾਡੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਇਸ ਬਿਮਾਰੀ ਦਾ ਨਾਮ ਹੈਗਾ Nomophobia, no mobile phone phobia. Nomophobia ਕੀ ਹੈ? ਇੱਕ ਆਧੁਨਿਕ ਮਨੋਵਿਗਿਆਨਿਕ ਸਮੱਸਿਆ ਹੈ ਜਿਹਨੂੰ ਬੋਲਦੇ ਆਪਾਂ ਨੋ ਮੋਬਾਈਲ ਫੋਨ ਫੋਬੀਆ ਦਾ ਸੰਖੇਪ ਰੂਪ ਹੈ। ਇਹ ਉਹ ਮਨੋਵਿਗਿਆਨਿਕ ਡਰ ਜਾਂ ਚਿੰਤਾ ਦੀ ਹਾਲਤ ਹੈ ਜਿਹਦੇ ਵਿੱਚ ਸਾਨੂੰ ਕੀ ਲੱਗਦਾ ਵੀ ਸਾਡਾ ਫੋਨ ਹੈ ਜਿਹੜਾ ਸਾਡੇ ਤੋਂ ਦੂਰ ਹੋ ਗਿਆ, ਸਾਡਾ ਫੋਨ ਹੈ ਜਿਹੜਾ ਸਾਡੇ ਤੋਂ ਖੋ ਗਿਆ, ਸਾਡੇ ਫੋਨ ਦਾ ਨੈੱਟਵਰਕ ਉੱਡ ਗਿਆ, ਸਾਡੇ ਫੋਨ ਦੀ ਬੈਟਰੀ ਲੋ ਹੋ ਗਈ। ਬਾਰ-ਬਾਰ ਅਸੀਂ ਸਕਰੀਨ ਲੌਕ ਖੋਲ੍ਹ ਕੇ ਦੇਖਦੇ ਹਾਂ, ਕਿਸੇ ਦੀ ਰਿੰਗ ਹੋਰ ਵੱਜਦੀ ਹੈ ਤੇ ਅਸੀਂ ਆਪਣਾ ਫੋਨ ਦੇਖਦੇ ਹਾਂ। ਇਸੇ ਨੂੰ ਤਾਂ ਕਹਿੰਦੇ ਨੇ mobile no mobile phone phobia, ਯਾਨੀ ਕਿ ਨੋਮੋ। ਜੇ ਇਸ ਦੀ ਗੱਲ ਕਰੀਏ, Nomophobia ਦੇ ਨਾਲ ਜਿਹੜੇ ਲੋਕ ਨੇ, ਅੱਜ ਕੱਲ੍ਹ ਵਿਦਿਆਰਥੀਆਂ ਦੇ ਵਿੱਚ ਇਹ ਸਮੱਸਿਆ ਜਿਹੜੀ ਜ਼ਿਆਦਾ ਪਾਈ ਜਾਂਦੀ ਨੇ। ਪੰਜਾਹ ਪਰਸੈਂਟ ਤੋਂ ਜ਼ਿਆਦਾ ਵਿਦਿਆਰਥੀ ਹੈ ਜਿਹੜੇ Nomophobia ਬਿਮਾਰੀ ਤੋਂ ਗ੍ਰਸਤ ਨੇ। ਤੋ ਆਓ ਗੱਲ ਕਰਦੇ ਹਾਂ ਆਪਾਂ ਦੇ ਬਾਰੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਲਈ ਲੈ ਕੇ ਆਵਾਂਗੇ ਹੁਣ ਅਸੀਂ ਐਜੂਕੇਸ਼ਨਲ ਵੀਡੀਓ। ਸੋ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ। ਗੱਲ ਕਰਨ ਜਾ ਰਹੇ ਹਾਂ ਆਪਾਂ Nomophobia ਦੀ ਪਰਿਭਾਸ਼ਾ ਦੀ। Nomophobia ਦੀ ਪਰਿਭਾਸ਼ਾ ਆਪਾਂ ਕੀ ਮੰਨਾਂਗੇ? Nomophobia ਇੱਕ ਮਨੋਵਿਗਿਆਨਿਕ ਅਵਸਥਾ ਹੈ। Nomophobia ਕੀ ਹੈ? ਇੱਕ ਮਨੋਵਿਗਿਆਨਿਕ ਅਵਸਥਾ ਹੈ ਜਿਸ ਵਿੱਚ ਵਿਅਕਤੀ ਨੂੰ ਫੋਨ ਦੀ ਉਪਲਬਧਤਾ ਨਾ ਹੋਣ ਤੇ ਡਰ ਜਾਂ ਤਣਾਅ ਮਹਿਸੂਸ ਹੁੰਦਾ ਹੈ। ਇਸ ਨੂੰ ਆਪਾਂ ਕੀ ਕਹਿ ਸਕਦੇ ਹਾਂ? ਡਿਪੈਂਡੈਂਸੀ ਕਹਿ ਸਕਦੇ ਹਾਂ, ਜਾਂ ਫਿਰ ਕਿਸੇ ਤਰ੍ਹਾਂ ਦੀ ਐਡਿਕਸ਼ਨ ਕਹਿ ਸਕਦੇ ਹਾਂ ਮੋਬਾਈਲ ਫੋਨ ਦੀ। ਠੀਕ ਹੈ ਜੀ, ਇਹ ਸੀ ਇਹਦੀ ਪਰਿਭਾਸ਼ਾ। ਦੇ ਲੱਛਣਾਂ ਦੀ ਗੱਲ ਕਰਨ ਲੱਗੇ ਤਾਂ ਪਹਿਲਾ ਲੱਛਣ ਕੀ ਹੈ ਵੀ ਫੋਨ ਦੀ ਬੈਟਰੀ ਘੱਟ ਹੋਣ ਤੇ ਘਬਰਾਹਟ ਮਹਿਸੂਸ ਹੁੰਦੀ ਹੈ। ਪਹਿਲਾ ਲੱਛਣ ਕੀ ਹੈ ਜੀ? ਫੋਨ ਦੀ ਬੈਟਰੀ ਜਦੋਂ ਸਾਡੀ ਘੱਟ ਹੋਣ ਲੱਗਦੀ ਹੈ ਤਾਂ ਸਾਨੂੰ ਕੀ ਹੋਣ ਲੱਗਦਾ? ਘਬਰਾਹਟ ਜਿਹੀ ਮਹਿਸੂਸ ਹੋਣ ਲੱਗਦੀ ਹੈ ਕਿ ਹੁਣ ਸਾਡੇ ਵਿੱਚੋਂ ਸਾਡੀਆਂ ਕਾਲਸ ਛੁੱਟ ਜਾਣਗੀਆਂ ਜਾਂ ਸਾਡੇ ਮੈਸੇਜ ਛੁੱਟ ਜਾਣਗੇ। ਠੀਕ ਹੈ, ਇਸ ਤਰ੍ਹਾਂ ਦੀ ਘਬਰਾਹਟ ਮਹਿਸੂਸ ਹੁੰਦੀ ਹੈ। ਦੂਜਾ ਜਿਹੜਾ ਹੈਗਾ, ਨੈੱਟਵਰਕ ਜਾਂ ਇੰਟਰਨੈਟ ਨਾ ਆਉਣ ਤੇ ਬੇਚੈਨੀ ਹੁੰਦੀ ਹੈ। ਨੈੱਟਵਰਕ ਸਾਡੇ ਫੋਨ ਦਾ ਨਹੀਂ ਹੈਗਾ ਤਾਂ ਸਾਨੂੰ ਕੀ ਹੋਊਗੀ? ਬੇਚੈਨੀ ਮਹਿਸੂਸ ਹੋਊਗੀ। ਤੀਜਾ ਕੀ ਹੈ ਵੀ ਫੋਨ ਆਪਣੇ ਕੋਲ ਨਾ ਹੋਣ ਤੇ ਚਿੰਤਾ। ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇਨਸਾਨ ਹੈ ਜਿਹੜਾ ਆਪਣਾ ਮੋਬਾਈਲ ਫੋਨ ਪੰਜ ਮਿੰਟ ਵਾਸਤੇ ਦੂਰ ਨਹੀਂ ਰੱਖ ਸਕਦਾ। ਕਿਉਂ? ਕਿਉਂਕਿ ਉਹਨੂੰ ਲੱਗਦਾ ਵੀ ਫੋਨ ਮੇਰੇ ਕੋਲ ਹੀ ਨਾ ਹੋਊਗਾ ਤਾਂ ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਖਿਆਲ ਆਉਣ ਲੱਗਦੇ ਨੇ, ਚਿੰਤਾ ਹੋਣ ਲੱਗਦੀ ਹੈ। ਇਹ ਕਹਿੰਦੇ ਆ ਵੀ ਮੋਬਾਈਲ ਆਪਣੇ ਕੋਲ ਨਾ ਹੋਣ ਤੇ ਚਿੰਤਾ ਜਾਂ ਡਰ ਹੋਣਾ। ਚੌਥਾ ਕਾਰਨ ਕੀ ਹੈ ਵੀ ਫੋਨ ਨੂੰ ਬਾਰ-ਬਾਰ ਚੈੱਕ ਕਰਨਾ। ਤੁਸੀਂ ਬੱਸਾਂ, ਟ੍ਰੇਨਾਂ ਦੇ ਵਿੱਚ ਅਕਸਰ ਜਾਂ ਆਪਣੇ ਗਰੁੱਪਸ ਦੇ ਵਿੱਚ ਜਾਂ ਕਲਾਸ ਦੇ ਵਿੱਚ ਕਿਸੇ ਟੀਚਰ ਨੂੰ ਜਾਂ ਕਿਸੇ ਵੀ ਪਲੇਟਫਾਰਮ ਤੇ ਤੁਸੀਂ ਜਿੱਥੇ ਇਕੱਠੇ ਬੈਠੇ ਹੋ ਲੋਕਾਂ ਨੂੰ, ਜਾਂ ਤੁਹਾਡੇ ਆਪਦੇ ਨਾਲ ਵੀ ਇਹ ਹੋਇਆ ਹੋਣਾ ਵੀ ਮੋਬਾਈਲ ਫੋਨ ਹੈ ਜਿਹੜਾ ਖੋਲ੍ਹਿਆ, ਸਕਰੀਨ ਲੋਕ ਔਨ ਕੀਤੀ, ਦੇਖਿਆ, ਜੇਬ ਦੇ ਵਿੱਚ ਪਾ ਲਿਆ, ਜਾਂ ਕਿਸੇ ਹੋਰ ਦੀ ਰਿੰਗ ਵੱਜੀ, ਆਪਣਾ ਫੋਨ ਕੱਢ ਕੇ ਦੇਖਿਆ, ਸਕਰੀਨ ਲੋਕ ਦੇਖੀ, ਜੇਬ 'ਚ ਪਾ ਲਿਆ। ਠੀਕ ਹੈ, ਇਹ ਕਹਿੰਦੇ ਵੀ ਆਪਣੇ ਫੋਨ ਨੂੰ ਬਾਰ-ਬਾਰ ਚੈੱਕ ਕਰਨਾ ਬਿਨਾਂ ਕਿਸੇ ਲੋੜ ਦੇ।
ਇਹ ਵੀ ਇਹਦਾ ਕੀ ਹੋ ਸਕਦਾ ਹੈ? ਲੱਛਣ ਹੋ ਸਕਦਾ ਹੈ। ਸੋਚਣਾ ਕਿ ਮੈਸੇਜ ਜਾਂ ਕਾਲ ਹੈ ਜਿਹੜਾ ਉਹ ਮੇਰੀ ਛੁੱਟ ਨਾ ਗਈ ਹੋਵੇ, ਕਿਸੇ ਦਾ ਮੈਸੇਜ ਆਉਣਾ ਸੀ, ਕਿਸੇ ਦੀ ਕਾਲ ਆਉਣੀ ਸੀ, ਉਹ ਮੈਸੇਜ ਹੈ ਜਿਹੜਾ ਮੇਰੇ ਤੋਂ ਨਹੀਂ ਰਿਸੀਵ ਹੋਇਆ, ਠੀਕ ਹੈ। ਅਗਲਾ ਕੀ ਹੈ ਵੀ ਤਣਾਅ, ਘਬਰਾਹਟ ਤੇ ਚਿੜਚਿੜਾਪਣ ਆਉਂਦਾ ਹੈ। ਕਦੋਂ? ਜਦੋਂ ਸਾਡੇ ਕੋਲੇ ਫੋਨ ਨਾ ਹੋਵੇ, ਜਦੋਂ ਸਾਡੇ ਕੋਲੇ ਨੈੱਟਵਰਕ ਨਾ ਹੋਵੇ, ਜਦੋਂ ਸਾਡੀ ਬੈਟਰੀ ਲੋ ਹੋਣ ਦੀ ਕਗਾਰ ਤੇ ਹੋਵੇ, ਤਾਂ ਸਾਨੂੰ ਕੀ ਹੁੰਦੀ ਹੈ ਵੀ ਤਣਾਅ ਹੁੰਦਾ ਹੈ, ਘਬਰਾਹਟ ਹੁੰਦਾ ਹੈ, ਬੇਚੈਨੀ ਜਿਹੀ ਮਹਿਸੂਸ ਹੁੰਦੀ ਹੈ, ਠੀਕ ਹੈ। ਕਦੋਂ ਹੁੰਦੀ ਹੈ ਇਹ? ਜਦੋਂ ਫੋਨ ਕੋਲੇ ਨਾ ਹੋਵੇ। ਇਹ ਤਾਂ ਸੀਗੇ ਜੀ ਇਹਦੇ ਲੱਛਣ। ਜੇ ਆਪਾਂ ਗੱਲ ਕਰੀਏ ਇਹਦੇ ਕਾਰਨਾਂ ਬਾਰੇ, Nomophobia ਦੇ ਕਾਜ਼ਸ ਕਿਹੜੇ ਕਿਹੜੇ ਨੇ, ਤਾਂ ਸੋਸ਼ਲ ਮੀਡੀਆ ਤੇ ਅਸਰਤਾ। ਜ਼ਿਆਦਾਤਰ ਆਪਾਂ ਕੀ ਕਰਦੇ ਹਾਂ ਵੀ ਸੋਸ਼ਲ ਮੀਡੀਆ ਤੇ ਡਿਪੈਂਡ ਰਹਿੰਦੇ ਹਾਂ। ਹਰ ਇੱਕ ਚੀਜ਼ ਆਪਾਂ, ਤੁਹਾਨੂੰ ਪਤਾ ਵੀ ਜਿਹੜੀ ਪੁਰਾਣੇ ਸਮੇਂ ਦੇ ਵਿੱਚ ਅਖਬਾਰ ਜਾਂ ਕਿਤਾਬਾਂ ਜਾਂ ਰਸਾਲੇ ਆ ਜਿਹੜੇ ਉਹ ਪੜ੍ਹੇ ਜਾਂਦੇ ਸੀਗੇ ਜਾਂ ਆਪਸੀ ਵਿਚਾਰ ਚਰਚਾ ਕੀਤੀ ਜਾਂਦੀ ਸੀ, ਰੇਡੀਓ ਸੁਣਿਆ ਜਾਂਦਾ ਸੀਗਾ, ਪਰ ਅੱਜ ਕੀ ਹੈ? ਅੱਜ ਅਸੀਂ ਕੀ ਕਰਦੇ ਹਾਂ ਵੀ ਸੋਸ਼ਲ ਮੀਡੀਆ ਤੇ ਡਿਪੈਂਡ ਰਹਿੰਦੇ ਹਾਂ, ਹਰ ਇੱਕ ਚੀਜ਼ ਨੂੰ ਮੋਬਾਈਲ ਤੇ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। Nomophobia ਦੇ ਕਾਰਨ ਨੇ। ਪਹਿਲਾ ਕਾਰਨ ਕੀ ਹੈ ਵੀ ਸੋਸ਼ਲ ਮੀਡੀਆ ਤੇ ਸਾਡੀ ਡਿਪੈਂਡੈਂਸੀ ਰਹਿਣੀ। ਦੂਜਾ ਕੀ ਹੈ ਵੀ ਲੰਬੇ ਸਮੇਂ ਤੋਂ ਲੰਬੇ ਸਮੇਂ ਤੱਕ ਮੋਬਾਈਲ ਦੀ ਵਰਤੋਂ ਕਰਨੀ, ਜ਼ਿਆਦਾ ਵਰਤੋਂ ਕਰਨੀ, ਲੰਬੇ ਸਮੇਂ ਤੱਕ ਮੋਬਾਈਲ ਦੀ ਜ਼ਿਆਦਾ ਵਰਤੋਂ ਕਰਨੀ, ਘੰਟਾ ਘੰਟਾ ਲੱਗੇ ਰਹਿਣੇ, ਘੰਟਿਆਂ ਬੱਧੀ ਮੋਬਾਈਲ ਤੇ ਆਪਣੇ ਸਮਾਂ ਬਿਤਾਉਣਾ, ਇਹ ਵੀ ਇਹਦਾ ਕੀ ਹੈ ਵੀ ਕਾਰਨ ਹੈ। ਤੀਜਾ ਕੀ ਹੈ ਵੀ ਫੀਅਰ ਆਫ ਮਿਸਿੰਗ ਆਊਟ, ਠੀਕ ਹੈ ਜੀ, ਕੋਈ ਚੀਜ਼, ਕਿਸੇ ਚੀਜ਼ ਦਾ ਡਰ ਕਿ ਸਾਡੇ ਤੋਂ ਮਿਸ ਨਾ ਹੋ ਜਾਵੇ, ਠੀਕ ਹੈ। ਅੱਗੇ ਕੀ ਹੈ ਵੀ ਆਪਣੇ ਆਪ ਨੂੰ ਹਮੇਸ਼ਾ ਕਨੈਕਟ ਰੱਖਣ ਦੀ ਕੋਸ਼ਿਸ਼ ਕਰਨਾ। ਹਮੇਸ਼ਾ ਆਪਾਂ ਕੀ ਚਾਹੁੰਦੇ ਹਾਂ ਵੀ ਅਸੀਂ ਕਨੈਕਟ ਰਹੀਏ ਲੋਕਾਂ ਦੇ ਨਾਲ, ਸੋਸ਼ਲ ਮੀਡੀਆ ਹੋਵੇ, ਫੋਨ ਕਾਲਿੰਗ ਹੋਵੇ, ਮੈਸੇਜਿੰਗ ਹੋਵੇ, ਅਸੀਂ ਕੀ ਆਪਣੇ ਆਪ ਨੂੰ ਕਨੈਕਟ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਹਮੇਸ਼ਾ ਅਸੀਂ ਕੀ ਚਾਹੁੰਦੇ ਹਾਂ ਵੀ ਅਸੀਂ ਲੋਕਾਂ ਵਾਸਤੇ ਉਪਲਬਧ ਰਹੀਏ। ਫਿਰ ਕੀ ਹੁੰਦਾ ਜੀ, ਸਕੂਲ, ਕੰਮ, ਦੋਸਤੀ ਹਮੇਸ਼ਾ ਡਿਜੀਟਲ ਮਾਧਿਅਮ ਤੇ। ਸਾਰਾ ਕੰਮ ਕੀ ਹੋਇਆ ਵੀ ਡਿਜੀਟਲ ਮਾਧਿਅਮ ਤੇ। ਬੱਚੇ ਬੱਚੇ ਸੀਗੇ ਉਹ ਵੀ ਕਰੋਨਾ ਟਾਈਮ ਦੇ ਵਿੱਚ, ਕੋਵਿਡ ਨਾਈਨਟੀਨ ਦੇ ਟਾਈਮ ਕੀ ਹੋਇਆ ਵੀ ਬੱਚਿਆਂ ਨੂੰ ਵੀ ਇਹ ਜਿਹੜੀ ਮੋਬਾਈਲ ਫੋਨ ਦੀ ਜਿਹੜੀ ਐਡਿਕਸ਼ਨ ਖੁਦ ਹੀ ਆਪਾਂ ਚੰਬੇੜ ਦਿੱਤੀ ਹੈ, ਕਿਉਂਕਿ ਸਾਰਾ ਕੰਮ ਕੀ ਹੋਣਾ ਵੀ ਮੋਬਾਈਲ ਤੇ ਆਉਣਾ। ਜ਼ਿਆਦਾਤਰ ਜਿਹੜੇ ਸਕੂਲ, ਕੰਮ, ਦੋਸਤੀ, ਹਮੇਸ਼ਾ ਸਾਰੇ ਕੰਮ ਹੋਣਗੇ ਜਿਹੜੇ ਡਿਜੀਟਲ ਮਾਧਿਅਮ ਤੇ ਆਪਾਂ ਕਰਨ ਵਾਸਤੇ ਤਿਆਰ ਰਹਿੰਦੇ ਹਾਂ। ਹੁਣ ਇਹਦੇ ਨੁਕਸਾਨ ਕੀ ਹੋਣਗੇ ਜੇ ਆਪਾਂ ਡਿਜੀਟਲ ਉਪਲਬਧਤਾ ਰੱਖਾਂਗੇ ਆਪਦੀ? ਤਾਂ ਨੁਕਸਾਨ ਵੀ ਨੇ Nomophobia ਦੇ। ਕੀ ਕੀ ਨੁਕਸਾਨ ਨੇ? ਜੇ ਆਪਾਂ ਨੁਕਸਾਨਾਂ ਦੀ ਗੱਲ ਕਰੀਏ, ਕੀ ਕੀ ਇਫੈਕਟ ਨੇ? ਸਭ ਤੋਂ ਪਹਿਲਾਂ ਜਿਹੜਾ ਇਫੈਕਟ ਪੈਂਦਾ ਸਾਡੇ ਮਨੋਵਿਗਿਆਨਿਕ ਪੈਂਦਾ, ਮਨੋਵਿਗਿਆਨਿਕ ਬਿਮਾਰੀਆਂ। ਕਿਹੜੀਆਂ ਕਿਹੜੀਆਂ ਮਨੋਵਿਗਿਆਨਿਕ ਬਿਮਾਰੀਆਂ ਨੇ? ਐਂਗਜ਼ਾਇਟੀ ਹੋਣਾ, ਡਿਪਰੈਸ਼ਨ ਹੋਣਾ, ਬੇਚੈਨ ਹੋਣਾ, ਡਰ ਲੱਗਣਾ, ਠੀਕ ਹੈ ਜੀ, ਮਨੋਵਿਗਿਆਨਿਕ ਬਿਮਾਰੀਆਂ ਜਿਹੜੀਆਂ ਸਾਨੂੰ ਚਿੰਬੜਦੀਆਂ ਨੇ। ਦੂਜਾ ਕੀ ਹੈ ਵੀ ਘੱਟ ਧਿਆਨ ਕੇਂਦਰਿਤ ਕਰਨ ਦੀ ਸਮਰੱਥਾ, ਧਿਆਨ ਕੇਂਦਰਿਤ ਨਾ ਕਰ ਪਾਉਣਾ, ਧਿਆਨ ਕੇਂਦਰਿਤ ਕਰਨ ਦੀ ਸਮਰੱਥਾ ਦਾ ਘਟ ਜਾਣਾ, ਇਹ ਵੀ ਇਹਦਾ ਕੀ ਹੈ ਇੱਕ ਵੱਡਾ ਕਾਰਨ ਹੈ। ਤੀਜਾ ਕੀ ਹੈ ਵੀ ਨੀਂਦ ਦੀ ਸਮੱਸਿਆ ਹੋਣਾ। ਆਪਾਂ ਦੇਖਦੇ ਹਾਂ ਵੀ ਜਦੋਂ ਜ਼ਿਆਦਾਤਰ ਆਪਾਂ ਟਾਈਮ ਵੇਸਟ ਕਰਦੇ ਹਾਂ, ਟਾਈਮ ਸਪੈਂਡ ਕਰਦੇ ਹਾਂ ਆਪਾਂ ਸਕਰੀਨ ਦੇ ਉੱਪਰ, ਤਾਂ ਸਾਡੀ ਨੀਂਦ ਹੈ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ ਤੇ ਨੀਂਦ ਹੈ ਜਿਹੜੀ ਉਹ ਸਮੱਸਿਆ ਬਣ ਜਾਂਦੀ ਹੈ ਸਾਡੇ ਵਾਸਤੇ।
ਨੀਂਦ ਦੀ ਸਮੱਸਿਆ।
ਚੌਥਾ ਕਾਰਨ ਕੀ ਹੈ ਵੀ ਅਸਲ ਜ਼ਿੰਦਗੀ ਦੇ ਰਿਸ਼ਤੇ ਜਿਹੜੇ ਉਹ ਬੇਅਸਰ ਹੋ ਜਾਂਦੇ ਨੇ। ਅਸਲ ਜ਼ਿੰਦਗੀ ਦੇ ਰਿਸ਼ਤੇ ਕਿਵੇਂ ਬੇਅਸਰ ਹੋ ਜਾਂਦੇ ਨੇ ਜੀ ਸਾਡੇ? ਅਸੀਂ ਸਾਰਾ ਦਿਨ ਸੋਸ਼ਲ ਮੀਡੀਆ ਰਾਹੀਂ ਆਪਣੇ ਮਿੱਤਰਾਂ ਨੂੰ ਜਿਹੜੇ ਮੈਸੇਜਿੰਗ ਕਰਨਾ ਵਧੀਆ ਸਮਝਦੇ ਹਾਂ, ਉਹ ਹਾਲਾਂਕਿ ਅਸਲ ਦੇ ਵਿੱਚ ਉਹ ਸਾਡੇ ਅਸਲ ਮਿੱਤਰ ਨਹੀਂ ਬਣਦੇ। ਅਸਲ ਮਿੱਤਰ ਉਹ ਨੇ ਜਿਹੜੇ ਸਾਡੇ ਨਾਲ ਬੈਠ ਕੇ ਫਿਜ਼ੀਕਲ ਬੈਠਣਗੇ, ਹਨਾ। ਤੇ ਇਹਦੇ ਨਾਲ ਕੀ ਹੁੰਦਾ ਵੀ ਅਸਲ ਜ਼ਿੰਦਗੀ ਦੇ ਜਿਹੜੇ ਸਾਡੇ ਅਸਲ ਜ਼ਿੰਦਗੀ ਦੇ ਰਿਸ਼ਤੇ ਨੇ ਉਹ ਸਾਡੇ ਬੇਅਸਰ ਹੋ ਜਾਂਦੇ ਨੇ। ਜਦੋਂ ਤੁਸੀਂ ਆਪਣੇ ਦੋਸਤ ਨੂੰ ਜਾਂ ਰਿਸ਼ਤੇਦਾਰ ਨੂੰ ਘਰੇ ਆਉਂਦਾ ਦੇਖਦੇ ਹੋ ਤਾਂ ਕੀ ਕਰਦੇ ਆ ਵੀ ਆਪਾਂ ਚਾਰ ਪੰਜ ਜਣੇ ਬੈਠੇ ਹੁੰਦੇ ਆ, ਚਾਰੇ ਪੰਜ ਜਣੇ ਆਪਦਾ ਆਪਦਾ ਫੋਨ ਕੱਢ ਕੇ ਗੱਲਾਂ ਕਰਨ ਦੀ ਬਜਾਏ ਜਾਂ ਆਪਣੀ ਜਿਹੜੇ ਸੋਸ਼ਲ ਕਨੈਕਟੀਵਿਟੀ ਵਧਾਉਣ ਦੀ ਬਜਾਏ ਕੀ ਕਰਦੇ ਹਾਂ ਅਸੀਂ ਆਪਾਂ ਫੋਨਾਂ ਤੇ ਲੱਗੇ ਹੁੰਦੇ ਆ, ਹਨਾ। ਇਹ ਹੈਗਾ ਅਸਲ ਅਸਲ ਜ਼ਿੰਦਗੀ ਦੇ ਰਿਸ਼ਤੇ ਆ ਜਿਹੜੇ ਬੇਅਸਰ ਹੋਣਾ। ਪੰਜਵਾਂ ਕਾਰਨ ਕੀ ਹੈ ਵੀ ਕੰਮ ਜਾਂ ਪੜ੍ਹਾਈ ਦੇ ਵਿੱਚ ਘਟੀਆ ਪ੍ਰਦਰਸ਼ਨ ਹੋਣਾ। ਕੋਈ ਵੀ ਕੰਮ ਕਰਨਾ ਹੈ ਜਾਂ ਬੱਚੇ ਪੜ੍ਹਾਈ ਕਰਦੇ ਨੇ, ਵਿਦਿਆਰਥੀ ਪੜ੍ਹਾਈ ਕਰਦੇ ਨੇ, ਉਹਨਾਂ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਮਾੜਾ ਰਹਿਣ ਲੱਗਦਾ। ਠੀਕ ਹੈ ਜੀ। ਸੋਸ਼ਲ ਮੀਡੀਆ ਤੇ ਜ਼ਿਆਦਾ ਡਿਪੈਂਡ ਹੋਣ ਕਾਰਨ ਜਿਹੜਾ ਉਹਨਾਂ ਦਾ ਪ੍ਰਦਰਸ਼ਨ ਹੈ ਜਿਹੜਾ ਉਹਦੇ ਵਿੱਚ ਕਮੀ ਆਉਂਦੀ ਹੈ, ਚੰਗਾ ਪ੍ਰਦਰਸ਼ਨ ਨਹੀਂ ਕਰ ਪਾਉਂਦਾ ਬੱਚਾ। ਠੀਕ ਹੈ ਜੀ। ਬਚਾਅ ਤੋਂ ਤਾਂ ਬਚਾਅ ਕਿਹੜੇ ਕਿਹੜੇ ਹੋ ਸਕਦੇ ਨੇ ਜਿਹੜੇ Nomophobia ਨੂੰ ਲੈ ਕੇ ਆਪਾਂ ਗੱਲ ਕੀਤੀ ਹੈ? ਸਭ ਤੋਂ ਪਹਿਲਾਂ ਜਿਹੜਾ ਇਹਦਾ ਬਚਾਅ ਹੈਗਾ ਉਹ ਕੀ ਹੈ ਵੀ ਸਮਾਂ ਤੇ ਸੀਮਾ ਨਿਰਧਾਰਤ ਕਰਨੀ ਹੈ। ਮੋਬਾਈਲ ਫੋਨ ਹੈ ਜਿਹੜਾ ਸਕਰੀਨ ਟਾਈਮ ਲਿਮਟ ਲਾ ਦਿਓ, ਐਪਸ ਦੇ ਵਿੱਚ ਜਾਓ, ਉੱਥੇ ਜਾ ਕੇ ਤੁਹਾਡੀ ਐਪ ਦੇ ਵਿੱਚ ਇੱਕ ਸਕਰੀਨ ਟਾਈਮ ਲਿਮਟ ਖੁੱਲੂਗੀ, ਉਸ ਨੂੰ ਸੈੱਟ ਕਰ ਲਓ ਵੀ ਪੰਦਰਾਂ ਮਿੰਟ ਮੈਂ ਹੁਣ ਇੰਸਟਾ ਚਲਾਉਣੀ ਹੈ, ਵੀਹ ਮਿੰਟ ਮੈਂ WhatsApp WhatsApp ਨੂੰ ਦੇਣੇ ਆ ਜਾਂ YouTube ਨੂੰ ਮੈਂ ਅੱਧਾ ਘੰਟਾ ਦੇਣਾ। ਇਸ ਤਰੀਕੇ ਦੇ ਨਾਲ ਆਪਣੀ ਜਿਹੜੀ ਸਕਰੀਨ ਟਾਈਮ ਲਿਮਟ ਹੈ ਜਿਹੜੀ ਉਸ ਨੂੰ ਸੈੱਟ ਕਰ। ਨੋ ਫੋਨ ਜ਼ੋਨ ਬਣਾਓ। ਨੋ ਫੋਨ ਜ਼ੋਨ ਮੈਨੂੰ ਲੱਗਦਾ ਵੀ ਬਣਾਉਣਾ ਬਹੁਤ ਔਖਾ ਹੈ। ਇੱਕ ਦੋ ਜਿਹੜਾ ਆਪਾਂ ਕਹੀਏ ਵੀ ਖਾਣੇ ਤੋਂ ਪਹਿਲਾਂ ਜਾਂ ਸੌਣ ਤੋਂ ਪਹਿਲਾਂ, ਖਾਣਾ ਖਾਣ ਵੇਲੇ ਕਮ ਸੇ ਕਮ ਖਾਣਾ ਖਾਣ ਵੇਲੇ ਤਾਂ ਸੌਣ ਤੋਂ ਪਹਿਲਾਂ ਜਿਹੜਾ ਆਪਾਂ ਆਪਣੇ ਫੋਨ ਨੂੰ ਦੂਰ ਕਰ ਦਈਏ ਆਪਣੇ ਤੋਂ, ਇਹਨੂੰ ਕਹਿੰਦੇ ਆਪਾਂ ਨੋ ਫੋਨ ਜ਼ੋਨ। ਠੀਕ ਹੈ ਜੀ। ਕੁਛ ਕੁ ਆਪਾਂ ਇਹੋ ਜਿਹੇ ਕੰਮ ਨਿਰਧਾਰਤ ਕਰੀਏ ਵੀ ਜਿੱਥੇ ਆਪਾਂ ਫੋਨ ਦੀ ਵਰਤੋਂ ਨਾ ਕਰੀਏ। ਫਿਰ ਕੀ ਹੈ ਵੀ ਅਨਡਿਜੀਟਲ ਸਰਗਰਮੀਆਂ। ਕਿਵੇਂ ਕਰਾਂਗੇ ਆਪਾਂ ਸਰਗਰਮੀਆਂ ਇਹ ਅਨਡਿਜੀਟਲ? ਕਿਤਾਬਾਂ ਪੜ੍ਹਾਂਗੇ, ਠੀਕ ਹੈ ਜੀ, ਰਸਾਲੇ ਪੜ੍ਹਾਂਗੇ, ਖੇਡਾਂਗੇ, ਯੋਗਾ ਕਰਾਂਗੇ, ਸੈਰ ਕਰਾਂਗੇ, ਦੋਸਤਾਂ ਨਾਲ ਬੈਠਾਂਗੇ, ਫੈਮਿਲੀ ਨਾਲ ਬੈਠਾਂਗੇ। ਠੀਕ ਹੈ। ਇਸ ਕਰਕੇ ਕੀ ਹੋਊਗਾ, ਸਾਡਾ ਜਿਹੜਾ ਫੋਨ ਜਿਹੜੀ ਜ਼ਿਆਦਾ ਚਲਾਉਣ ਦੀ ਜਿਹੜੀ ਉਹ ਸਮਰੱਥਾ ਹੈ ਉਹ ਘਟੂਗੀ। ਫਿਰ ਕੀ ਹੈ ਵੀ ਅਸਲੀ ਦੁਨੀਆ ਨਾਲ ਜੁੜਨਾ ਹੈ। ਅਸਲੀ ਦੁਨੀਆ ਨਾਲ ਕਿਵੇਂ ਜੁੜਾਂਗੇ? ਅਸਲੀ ਦੁਨੀਆ ਉਹ ਨਹੀਂ ਹੈਗੀ ਜਿਹੜੀ ਤੁਸੀਂ ਫੇਸਬੁੱਕ ਤੇ ਬਣਾ ਰੱਖੀ ਹੈ ਜਾਂ ਤੁਸੀਂ ਜਿਹਨੂੰ ਇੰਸਟਾਗ੍ਰਾਮ ਤੇ ਮੈਸੇਜ ਕਰੀ ਜਾਂਦੇ ਹੋ, ਕਮੈਂਟਾਂ ਦੇ ਜਵਾਬ ਦੇਈ ਜਾਂਦੇ ਹੋ। ਅਸਲੀ ਦੁਨੀਆ ਉਹ ਨਹੀਂ ਹੈਗੀ। ਅਸਲੀ ਦੁਨੀਆ ਕਿਹੜੀ ਹੈ? ਜਿਹੜੇ ਤੁਹਾਡੇ ਦੋਸਤ ਨੇ, ਤੁਹਾਡੇ ਫੈਮਿਲੀ ਮੈਂਬਰਸ ਨੇ, ਤੁਹਾਡੇ ਬਜ਼ੁਰਗ ਨੇ, ਤੁਹਾਡੇ ਮਾਤਾ ਪਿਤਾ ਨੇ ਜਾਂ ਤੁਹਾਡੇ ਬੱਚੇ ਨੇ, ਉਹਨਾਂ ਦੇ ਨਾਲ ਜੁੜਨ ਦੀ, ਜਾਂ ਤੁਹਾਡੇ ਆਂਢੀ ਗੁਆਂਢੀ ਨੇ, ਗਰਾਊਂਡ ਦੇ ਵਿੱਚ ਬੈਠੇ ਜਿਹੜੇ ਖਿਡਾਰੀ ਨੇ ਉਹਨਾਂ ਕੋਲੇ ਜਾਓ, ਉਹਨਾਂ ਨਾਲ ਜਿਹੜੀ ਕਨੈਕਟੀਵਿਟੀ ਵਧਾਓ, ਉਹਨਾਂ ਦੇ ਨਾਲ ਜੁੜੋ। ਠੀਕ ਹੈ ਜੀ। ਫਿਰ ਕੀ ਹੈ ਵੀ ਡਿਜੀਟਲ ਡਿਟੌਕਸ ਕਰੋ। ਪੰਜਵਾਂ ਕੀ ਹੈ ਵੀ ਡਿਜੀਟਲ ਡਿਟੌਕਸ ਕਰਨਾ ਹੈ। ਜਿਵੇਂ ਆਪਾਂ ਕਹਿ ਦਈਏ ਵੀ ਲੀਵਰ ਡਿਟੌਕਸ ਕਰ ਲਿਆ ਆਪਾਂ ਪਾਣੀ ਪੀ ਪੀ ਕੇ, ਜਾਂ ਆਪਾਂ ਕੋਈ ਮੈਡੀਸਨ ਲੈ ਕੇ ਲੀਵਰ ਨੂੰ ਡਿਟੌਕਸ ਕਰ ਲਿਆ, ਇਸੇ ਤਰ੍ਹਾਂ ਕੀ ਹੈ ਵੀ ਸਾਨੂੰ ਡਿਜੀਟਲ ਡਿਟੌਕਸ ਕਰਨਾ ਪੈਣਾ। ਕਿਵੇਂ ਕਰਾਂਗੇ ਆਪਾਂ ਡਿਜੀਟਲ ਡਿਟੌਕਸ? ਇੱਕ ਜਾਂ ਦੋ ਦਿਨ ਦਾ ਟਾਈਮ ਫਿਕਸ ਕਰ ਲਓ ਵੀ ਦੋ ਦਿਨ ਜਾਂ ਇੱਕ ਦਿਨ ਮੈਂ ਆਪਣਾ ਫੋਨ ਹੈ ਜਿਹੜਾ ਆਪਣੇ ਤੋਂ ਦੂਰ ਰੱਖਣਾ ਹੈ, ਇਸ ਫੋਨ ਨੂੰ ਮੈਂ ਵਰਤਣਾ ਨਹੀਂ। ਇਸੇ ਨੂੰ ਕਹਿੰਦੇ ਆਪਾਂ ਡਿਟੌਕਸ ਕਰਨਾ। ਮੁਸ਼ਕਲ ਬਹੁਤ ਹੈ, ਪਰ ਫਿਰ ਵੀ ਤੁਸੀਂ ਨੋ ਫੋਨ ਜ਼ੋਨ ਤੋਂ ਆਉਂਦੇ ਆਉਂਦੇ ਕੀ ਕਰਨਾ, ਆਪਣੇ ਆਪ ਨੂੰ ਡਿਟੌਕਸ ਕਰਨ ਦੀ ਕੋਸ਼ਿਸ਼ ਕਰਨੀ ਹੈ, ਡਿਜੀਟਲ ਡਿਟੌਕਸ ਕਰਨ ਦੀ ਕੋਸ਼ਿਸ਼ ਕਰਨੀ ਹੈ। ਠੀਕ ਹੈ ਜੀ। ਫਿਰ ਕੀ ਕਰਨਾ ਆਪਾਂ, ਮਨ ਨੂੰ ਸ਼ਾਂਤ ਕਰਨ ਦੇ ਲਈ ਮੈਡੀਟੇਸ਼ਨ ਕਰਨੀ ਹੈ। ਸਵੇਰੇ ਉੱਠਣਾ ਜਲਦੀ, ਸੈਰ ਨੂੰ ਨਿਕਲ ਜਾਣਾ, ਗਰਮ ਪਾਣੀ ਦੇ ਗਲਾਸ ਪੀਣੇ ਹੈ, ਫਿਰ ਮੈਡੀਟੇਸ਼ਨ ਕਰਨ ਦੀ ਕੋਸ਼ਿਸ਼ ਕਰਨੀ ਹੈ ਜਿਹਦੇ ਨਾਲ ਮਨ ਆਪਣਾ ਸ਼ਾਂਤ ਹੋਊਗਾ। ਠੀਕ ਹੈ ਜੀ। ਇਹ ਕੁਝ ਕਾਰਨ, ਲੱਛਣ ਤੇ ਬਚਾਅ ਤੇ ਨੁਕਸਾਨ ਜਿਹਦੇ ਬਾਰੇ ਆਪਾਂ ਗੱਲ ਕੀਤੀ ਹੈ Nomophobia। ਹੋ ਸਕਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਬੈਲ ਆਈਕਨ ਦਬਾਉਣਾ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਜਿਹੜੀਆਂ ਲੈ ਕੇ ਆਉਂਦੇ ਰਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।